ਕੋਈ ਵੀ ਸਮਾਰਟ ਮੀਟਰ ਜਿਹੜਾ ਉਹ ਪਿੰਡਾਂ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਊਗਾ। ਜੇਕਰ ਸਮਾਰਟ ਮੀਟਰ ਲੱਗਦੇ ਆ ਤੇ ਬਹੁਤ ਵੱਡਾ ਖਪਤਕਾਰਾਂ ਦੀ ਜੇਬ ਦੇ ਉੱਤੇ ਡਾਕਾ ਵੱਜੂਗਾ। ਇਹ ਨਿੱਜੀਕਰਨ ਦੀਆਂ ਨੀਤੀਆਂ ਦੇ ਤਹਿਤ ਸਮਾਰਟ ਮੀਟਰ ਲਾਏ ਜਾ ਰਹੇ ਆ, ਇਹ ਸਾਨੂੰ ਕਦੇ ਮਨਜ਼ੂਰ ਨਹੀਂ। ਜ਼ਿਲ੍ਹਾ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ, ਜੋ ਅੱਜ ਕਿਸਾਨ ਮਜ਼ਦੂਰ ਮੋਰਚੇ ਨੇ ਸੱਦਾ ਦਿੱਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਮਾਰਟ ਮੀਟਰ ਖਪਤਕਾਰਾਂ ਦੇ ਘਰਾਂ ਦੇ ਅੱਗੇ ਲਾਏ ਗਏ ਆ, ਉਹਨਾਂ ਨੂੰ ਉਤਾਰ ਕੇ ਜਿਹੜੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ। ਇਹ ਐਲਾਨ ਜਿਹੜਾ ਪਿਛਲੇ ਦਿਨਾਂ ਤੋਂ ਕੀਤਾ ਆ, ਉਸ ਐਲਾਨ ਨੂੰ ਨੇਪਰੇ ਚੜ੍ਹਾਉਣ ਵਾਸਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਆ, ਉੱਥੇ ਪੂਰੇ ਜ਼ਿਲ੍ਹੇ ਵਿੱਚ ਜਥੇਬੰਦੀ ਵੱਲੋਂ ਤੇ ਅੱਜ ਇਸ ਟਾਈਮ ਤੇ ਅਸੀਂ ਮੱਲਾਂ ਵਾਲਾ ਸਬ ਡਿਵੀਜ਼ਨ ਜਿਹੜਾ ਪਾਵਰਕਾਮ ਦਾ ਵਾ, ਇੱਥੇ ਬਿਜਲੀ ਦਫ਼ਤਰ ਪਹੁੰਚ ਕੇ ਵੱਡੀ ਗਿਣਤੀ ਕਿਸਾਨ ਮਜ਼ਦੂਰ ਜਿਹੜੇ ਉਹ ਇਕੱਤਰ ਹੋਏ ਆ, ਨਾਲ ਸਾਡੇ ਆਗੂ ਸਾਹਿਬਾਨ ਆ, ਭਰਾਤਰੀ ਜਥੇਬੰਦੀਆਂ ਵਾ ਤੇ ਆਹ ਖਪਤਕਾਰ ਜਿਹੜੇ ਉਹ ਮੀਟਰ ਲੈ ਕੇ ਮੇਰੇ ਬੈਕ ਸਾਈਡ ਤੇ ਖੜੇ ਹੋਏ ਆ। ਇਹ ਨਿੱਜੀਕਰਨ ਦੀਆਂ ਨੀਤੀਆਂ ਦੇ ਤਹਿਤ ਸਮਾਰਟ ਮੀਟਰ ਲਾਏ ਜਾ ਰਹੇ ਆ, ਇਹ ਸਾਨੂੰ ਕਦੇ ਮਨਜ਼ੂਰ ਨਹੀਂ ਨੀਤੀ, ਕਿਉਂਕਿ ਬਿਜਲੀ ਸੋਧ ਬਿੱਲ ਜਿਹੜੀ ਮੰਨੀ ਹੋਈ ਸਰਕਾਰ ਦਿੱਲੀ ਅੰਦੋਲਨ ਵੇਲੇ ਵੀ ਅਸੀਂ ਨਹੀਂ ਲੈ ਕੇ ਆਵਾਂਗੇ, ਬਿਜਲੀ ਸੋਧ ਬਿੱਲ 2025 ਜਿਹੜਾ ਉਹ ਮੁੜ ਦੁਬਾਰਾ ਉਹ ਪੇਸ਼ ਕਰਨ ਜਾ ਰਹੀ ਆ ਮੋਦੀ ਸਰਕਾਰ ਸੰਸਦ ਦੇ ਵਿੱਚ, ਤੇ ਭਗਵੰਤ ਮਾਨ ਸਰਕਾਰ ਵੀ ਚੁੱਪ ਬੈਠੀ ਆ, ਜਿਹੜੀ ਕਹਿੰਦੀ ਸੀ ਅਸੀਂ ਬਿਜਲੀ ਸੋਧ ਬਿੱਲ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦਿਆਂਗੇ, ਜਦੋਂ ਕੁਰਸੀ ਨਹੀਂ ਸੀ ਇਹਨਾਂ ਨੂੰ ਮਿਲੀ। ਤੇ ਅੱਜ ਕੁਰਸੀ ਤੇ ਬੈਠ ਕੇ ਲੋਕਾਂ ਦੀ ਜਿਹੜੀ ਉਹ ਗੱਲ ਕਰਨ ਦੀ ਬਜਾਏ ਇਹ ਜਿਹੜੇ ਚੁੱਪ ਕਰਕੇ ਬੈਠੇ ਆ। ਇਸ ਕਰਕੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹਨੂੰ ਨੇਪਰੇ ਚਾੜ੍ਹਿਆ ਜਾ ਰਿਹਾ ਵਾ। ਖਪਤਕਾਰ ਜਿਹੜੇ ਉਹ ਆਪਣੇ ਮੀਟਰ ਲੈ ਕੇ ਆਏ ਆ, ਉਹ ਬਿਜਲੀ ਘਰ ਅਸੀਂ ਜਮ੍ਹਾਂ ਕਰਾਉਣ ਜਾ ਰਹੇ ਆ ਮੁਲਾਜ਼ਮਾਂ ਨੂੰ। ਤੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਸਮਾਰਟ ਮੀਟਰ ਜਿਹੜਾ ਉਹ ਪਿੰਡਾਂ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਊਗਾ। ਇਹ ਪਹਿਲਾਂ ਵੀ ਜਥੇਬੰਦੀਆਂ ਦਾ ਐਲਾਨ ਆ ਤੇ ਅੱਜ ਵੀ ਅਸੀਂ ਫੇਰ ਦੁਬਾਰਾ ਐਲਾਨ ਕਰਦੇ ਹਾਂ ਕਿ ਸਮਾਰਟ ਮੀਟਰਾਂ ਦਾ ਅਸੀਂ ਵਿਰੋਧ ਕਰਦੇ ਹਾਂ। ਸਾਡੀ ਜ਼ੋਰਦਾਰ ਮੰਗ ਆ ਕਿ ਨਿੱਜੀਕਰਨ ਦੀ ਨੀਤੀ ਪਿੱਛੇ ਮੋੜੀ ਜਾਵੇ ਤੇ ਗਰਾਰੀ ਵਾਲੇ ਮੀਟਰ ਜਿਹੜੇ ਕਾਲੇ ਰੰਗ ਦੇ ਪਹਿਲਾਂ ਬਿਜਲੀ ਬੋਰਡ ਦੇ ਲਾਏ ਜਾਂਦੇ ਸੀ, ਉਹ ਲਾਏ ਜਾਣ। ਜੇਕਰ ਸਮਾਰਟ ਮੀਟਰ ਲੱਗਦੇ ਆ ਤੇ ਬਹੁਤ ਵੱਡਾ ਖਪਤਕਾਰਾਂ ਦੀ ਜੇਬ ਦੇ ਉੱਤੇ ਡਾਕਾ ਵੱਜੂਗਾ, ਕਿਉਂਕਿ ਬਿਜਲੀ ਪੈਦਾ ਕਰਨ ਦੇ ਅਧਿਕਾਰ ਜਿੱਥੇ ਕਾਰਪੋਰੇਟ ਕੰਪਨੀਆਂ ਨੂੰ ਪਿਛਲੀਆਂ ਸਰਕਾਰਾਂ ਨੇ ਦਿੱਤੇ ਹੋਏ ਆ, ਉੱਥੇ ਹੀ ਵੇਚਣ ਦੇ ਅਧਿਕਾਰ ਪੂਰਨ ਤੌਰ ਤੇ ਉਹਨਾਂ ਦੇ ਹੱਥਾਂ 'ਚ ਚਲੇ ਜਾਣਗੇ। 14% ਤੋਂ ਵੱਧ ਵਾਧੇ ਦੇ ਨਾਲ ਬਿਜਲੀ ਦਰਾਂ ਦੇ ਵਿੱਚ ਵਾਧੇ ਕਰਨਗੇ। ਜਿੰਨੀਆਂ ਸਬਸਿਡੀਆਂ, ਚਾਹੇ ਘਰੇਲੂ ਬਿਜਲੀ ਦੇ ਉੱਤੇ 300 ਯੂਨਿਟ ਦੀ ਮਾਫੀ ਆ, ਚਾਹੇ ਮੋਟਰਾਂ ਵਾਲੀ ਬਿਜਲੀ ਦੇ ਉੱਤੇ ਜਿਹੜੀ ਮਾਫੀ ਮਿਲ ਰਹੀ ਆ, ਉਹ ਸਬਸਿਡੀ ਤਕਰੀਬਨ ਖਤਮ ਕਰ ਦਿੱਤੀ ਜਾਊਗੀ ਜੇਕਰ ਇਹ ਨੀਤੀ ਪੰਜਾਬ ਦੇ ਵਿੱਚ ਲਾਗੂ ਹੁੰਦੀ ਆ। ਇਸ ਕਰਕੇ ਪਹਿਲਾਂ ਵੀ ਅਸੀਂ ਪ੍ਰੋਗਰਾਮ ਜਿਹੜੇ ਉਹ ਪੁਤਲੇ ਫੂਕ ਮੁਜ਼ਾਹਰੇ ਕਰ ਚੁੱਕੇ ਹਾਂ, ਰੇਲ ਰੋਕੋ ਜਿਹੜਾ 5 ਦਸੰਬਰ ਨੂੰ ਕਰ ਚੁੱਕੇ ਹਾਂ ਤੇ ਅੱਜ ਦਾ ਜਿਹੜਾ ਫੇਰ ਐਕਸ਼ਨ ਜਿਹੜਾ ਮੀਟਰ ਜਮ੍ਹਾਂ ਕਰਾਉਣ ਦਾ, ਇਹ ਸਾਡਾ ਜਾਰੀ ਆ। ਤੇ ਆਉਣ ਵਾਲੇ ਸਮੇਂ 'ਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਵਾ, ਜੇਕਰ ਇਸ ਨੀਤੀ ਨੂੰ ਪਿੱਛੇ ਨਹੀਂ ਲੈ ਕੇ ਜਾਂਦੇ ਤੇ 17 ਦਸੰਬਰ ਨੂੰ ਅਸੀਂ ਡੀਸੀ ਦਫ਼ਤਰਾਂ ਦੇ ਅੱਗੇ ਪੱਕੇ ਮੋਰਚੇ ਸ਼ੁਰੂ ਕਰਾਂਗੇ। ਜੇਕਰ ਉੱਥੇ ਮੋਰਚਿਆਂ ਦੇ ਦੌਰਾਨ ਵੀ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਉੱਥੇ ਅਗਲੇ ਐਕਸ਼ਨ ਜਿਹੜੇ ਉਹ ਉਲੀਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜਿਹੜਾ ਪਿਛਲੇ ਦਿਨੀ ਐਲਾਨ ਕੀਤਾ ਗਿਆ ਸੀਗਾ KMM ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ, ਸੋ 10 ਤਰੀਕ ਨੂੰ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਪਿੰਡਾਂ ਦੇ ਵਿੱਚੋਂ ਲਾਹ ਕੇ ਜਿਹੜੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਵਾਏ ਜਾਣਗੇ। ਸੋ ਉਹਦੇ ਤਹਿਤ ਅੱਜ ਜਿਹੜੇ ਮੀਟਰ ਨੇ ਉਹ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਜਿਹੜੇ ਲਾਹ ਕੇ ਉਹ ਇੱਥੇ ਜਮ੍ਹਾਂ ਕਰਵਾਉਣ ਵਾਸਤੇ ਜਿਹੜਾ ਪਹੁੰਚੇ ਆ। ਸੋ SDO ਸਾਹਿਬ ਇੱਥੇ ਆਏ ਨੇ, ਸੋ ਇਹਨਾਂ ਨੂੰ ਮੀਟਰ ਜਿਹੜੇ ਨੇ ਅਸੀਂ ਜਮ੍ਹਾਂ ਕਰਵਾ ਦਿੱਤੇ। ਇਹ ਉਹਨਾਂ ਲੋਕਾਂ ਦੇ ਮੀਟਰ ਨੇ ਜਿਹੜੇ ਲੋਕ ਸਹਿਮਤੀ ਦੇ ਨਾਲ ਜਿਨ੍ਹਾਂ ਨੇ ਮੀਟਰ ਲਵਾਏ ਨੇ ਵੀ ਅਸੀਂ ਪੰਜਾਬ ਦੇ ਵਿੱਚ ਇਹ ਮੀਟਰ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣੇ, ਔਰ ਜਿਨ੍ਹਾਂ ਨੇ ਬਿਜਲੀ ਬਿੱਲ ਦਾ ਜਿਹੜਾ ਉਹ ਬੜਾ ਭਰਵਾਂ ਤੇ ਡਟਵਾਂ ਜਿਹੜਾ ਉਹ ਵਿਰੋਧ ਕੀਤਾ। ਸੋ ਉਹਦੇ ਤਹਿਤ ਅੱਜ ਜਿਹੜੇ ਮੀਟਰ ਨੇ ਉਹ ਇੱਥੇ SDO ਸਾਹਿਬ ਨੂੰ ਅਸੀਂ ਜਮ੍ਹਾਂ ਕਰਵਾ ਦਿੱਤੇ ਨੇ।
ਇਹ ਕਿੱਥੋਂ ਕਿੱਥੋਂ ਜਿਹੜੇ ਮੀਟਰ ਨੇ ਉਹ ਆਏ ਹੈਗੇ ਆ ਔਰ ਕਿੰਨੇ ਮੀਟਰ ਨੇ?
ਇਹ ਤਕਰੀਬਨ ਅਲੱਗ-ਅਲੱਗ ਪਿੰਡਾਂ ਤੋਂ ਨੇ, ਜਿਸ ਤਰ੍ਹਾਂ ਕਿ ਫਿਰੋਜ਼ਪੁਰ ਜਿਹੜਾ ਸ਼ਹਿਰੀ ਹਲਕਾ, ਇਹਨੂੰ ਜਿੰਨੇ ਪਿੰਡਾਂ ਦੇ ਪੈਂਦੇ ਨੇ, ਸੋ ਉਹਨਾਂ ਪਿੰਡਾਂ ਦੇ ਇਹ 50 ਕੁ ਮੀਟਰ ਜਿਹੜੇ ਨੇ ਅੱਜ ਇੱਥੇ ਲਿਆਏ ਆ। ਸੋ ਇਹ ਕਾਰਵਾਈ ਜਿਹੜੀ ਏ, ਇਹ ਕੋਈ ਖਤਮ ਨਹੀਂ ਹੋਈ, ਇਹ ਅੱਗੇ ਵੀ ਚੱਲਦੀ ਰਹੇਗੀ। ਜਿਸ ਤਰ੍ਹਾਂ ਕਿ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ, ਸੋ ਉਸ ਤਰੀਕੇ ਨਾਲ ਜਿਹੜੇ ਲੋਕ ਵੀ ਸੰਪਰਕ ਕਰਨਗੇ, ਉਹਨਾਂ ਦੇ ਮੀਟਰ ਜਿਹੜੇ ਨੇ ਇੱਥੇ ਲਾਹ ਕੇ ਅਸੀਂ ਜਮ੍ਹਾਂ ਕਰਵਾਵਾਂਗੇ।
ਜਾਂ ਹੋਰ ਵੀ ਕਿਤੇ ਲਾਏ ਜਾ ਰਹੇ?
ਨਹੀਂ, ਬਿਲਕੁਲ ਇਹ ਪੂਰੇ ਪੰਜਾਬ ਦੇ ਵਿੱਚੋਂ ਹੀ ਜਿਹੜੇ ਅੱਜ ਮੀਟਰ ਜਮ੍ਹਾਂ ਕਰਵਾਏ ਜਾ ਰਹੇ ਨੇ, ਅਲੱਗ-ਅਲੱਗ ਬਿਜਲੀ ਘਰਾਂ ਦੇ ਵਿੱਚ, SDO ਦਫ਼ਤਰਾਂ ਦੇ ਵਿੱਚ ਜਾਂ SE ਦਫ਼ਤਰਾਂ ਦੇ ਵਿੱਚ ਜਿਹੜੇ ਨੇ, ਇਹ ਸਾਰਿਆਂ ਪੂਰੇ ਪੰਜਾਬ ਦੇ ਵਿੱਚੋਂ ਜਮ੍ਹਾਂ ਕਰਵਾਏ ਜਾ ਰਹੇ ਨੇ। ਔਰ ਇਹ KMM ਦੇ ਵੱਲੋਂ ਜਿਹੜਾ ਉਹ ਬਹੁਤ ਵੱਡਾ ਜਿਹੜਾ ਇੱਕ ਐਲਾਨ ਕੀਤਾ ਗਿਆ ਹੈ।
ਇਹ ਕਿੰਨੇ ਪਿੰਡਾਂ ਦੇ ਨੇ?
ਇਹ ਤਕਰੀਬਨ 4-5 ਪਿੰਡਾਂ ਦੇ ਨੇ ਜਿਹੜੇ ਇੱਥੇ ਪੰਜਾਂ ਕੁ ਪਿੰਡਾਂ ਦੇ ਨੇ। ਸੋ ਬਾਕੀ ਪਿੰਡਾਂ ਦੇ ਜਿਹੜੇ ਨੇ ਪਹਿਲਾਂ ਵੀ ਲਾਹ ਕੇ ਜਿਹੜੇ ਉਹ ਜਮ੍ਹਾਂ ਕਰਵਾਏ ਹੋਏ ਨੇ। ਔਰ ਇਹਦੇ ਤੇ ਵੀ ਜਿਹੜਾ ਐਵਰੇਜ ਦੇ ਹਿਸਾਬ ਨਾਲ ਜਿਹੜੀ ਗੱਲ ਹੋਈ ਆ ਵੀ ਐਵਰੇਜ ਦੇ ਹਿਸਾਬ ਨਾਲ ਜਿਹੜਾ ਤੁਸੀਂ ਸਾਨੂੰ 300 ਯੂਨਿਟ ਮਾਫ ਆ, ਸੋ ਉਹ ਕੱਢ ਕੇ ਫਿਰ ਜਿਹੜਾ ਤੁਸੀਂ ਬਿੱਲ ਦੇ ਸਕਦੇ ਜੇ, ਉਹ ਅਸੀਂ ਭਰਾਂਗੇ, ਪਰ ਤੁਸੀਂ ਗੈਰ ਜੁਰਮਾਨੇ ਜਿਹੜੇ ਨੇ ਜਾਂ ਕੋਈ ਹੋਰ ਕਾਰਵਾਈ ਹੈ ਜਿਹੜੀ, ਉਹਦੇ ਤੇ ਜਿਹੜਾ ਸਖਤ ਵਿਰੋਧ ਜਿਹੜਾ ਉਹ ਜਥੇਬੰਦੀ ਵੱਲੋਂ ਜਿਹੜਾ ਉਹ ਕੀਤਾ ਜਾਏ।
ਮਹਿਕਮੇ ਵੱਲੋਂ ਕੀ ਬਿਆਨ?
ਦੇਖੋ, ਮਹਿਕਮੇ ਵੱਲੋਂ SDO ਸਾਹਿਬ ਆਏ ਨੇ, ਮੀਟਰ ਇਹਨਾਂ ਨੂੰ ਜਮ੍ਹਾਂ ਕਰਵਾਤੇ ਨੇ। ਸੋ ਇਹਨਾਂ ਨੇ ਕਿਹਾ ਵੀ ਠੀਕ ਹੈ, ਇਹਨਾਂ ਜਿਹੜੀ ਰਿਪੋਰਟ ਆ, ਸੋ ਅਸੀਂ ਉੱਪਰ ਜਿਹੜੇ ਉੱਪਰਲੇ ਅਫਸਰ ਨੇ ਉਹਨਾਂ ਨੂੰ ਪਹੁੰਚਾ ਦਿੰਦੇ ਆ। ਪੰਜਾਬ ਲੈਵਲ ਦਾ ਮਸਲਾ ਹੈ, ਸੋ ਪੰਜਾਬ ਦਾ ਕਿਉਂ, ਪੂਰੇ ਭਾਰਤ ਦਾ ਹੀ ਮਸਲਾ ਬਣ ਗਿਆ ਹੈ। ਸੋ ਉਹਦੇ ਤੇ ਪੰਜਾਬ ਸਰਕਾਰ ਵੀ ਜਿਹੜਾ ਪਿਛਲਾ 2025 ਸੋਧ ਬਿੱਲ ਆਇਆ, ਉਹਦੇ ਤੇ ਵੀ ਅਜੇ ਜਿਹੜਾ ਬਿਆਨ ਦੇਣ ਨੂੰ ਤਿਆਰ ਨਹੀਂ ਗੀ। ਸੋ ਪੰਜਾਬ ਸਰਕਾਰ ਨੂੰ ਵੀ ਬੋਲਦੇ ਆ ਵੀ ਉਹਦਾ ਜਿਹੜਾ ਖਰੜਾ ਭੇਜਿਆ ਹੈ, ਉਹਦੇ ਤੇ ਤੁਸੀਂ ਕੀ ਬੋਲਦੇ ਜੇ, ਕੀ ਜਵਾਬ ਦਿੰਦੇ ਜੇ, ਉਹ ਜਿਹੜਾ ਦੱਸੋ ਸਾਨੂੰ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੇਰੇ ਸਿਟੀ ਸਬ ਡਿਵੀਜ਼ਨ ਦੇ ਅਧੀਨ ਪੈਂਦੇ ਵੱਖ-ਵੱਖ ਪਿੰਡਾਂ ਦੇ ਮੀਟਰ ਇਹਨਾਂ ਵੱਲੋਂ ਸਾਰੇ ਜਮ੍ਹਾਂ ਕਰਵਾਏ ਜਾ ਰਹੇ ਨੇ। ਸੋ ਤਕਰੀਬਨ ਤਕਰੀਬਨ 50 ਤੋਂ 51 ਮੀਟਰ ਜੋ ਇਹ ਲੈ ਕੇ ਇੱਥੇ ਜਮ੍ਹਾਂ ਕਰਵਾ ਲਏ ਨੇ ਮੇਰੇ ਨੋਟਿਸ।
ਅਗਲੀ ਕਾਰਵਾਈ ਕੀ ਹੋਏਗੀ ਜੀ?
ਅਗਲੀ ਕਾਰਵਾਈ ਇਹੀ ਹੈ ਜੀ, ਮੀਟਰ ਸਾਡੇ ਕੋਲ ਆ ਗਏ ਆ, ਮੈਂ ਆਪਣੇ ਸੀਨੀਅਰ ਆਫੀਸਰਸ ਨੂੰ ਹੁਣੇ ਹੀ ਟੈਲੀਫੋਨਿਕਲੀ ਇੱਕ ਵਾਰੀ ਇਨਫੋਰਮ ਕਰ ਦੂੰਗਾ। ਇਹਨਾਂ ਦਾ ਸਟੇਟ ਲੈਵਲ ਦਾ ਮਸਲਾ, ਜਿਵੇਂ ਕਿ ਦੱਸ ਰਹੇ ਆ ਕਿ ਅਸੀਂ ਸਾਰੇ ਪੰਜਾਬ 'ਚ ਹੀ ਵੱਖ-ਵੱਖ ਸਬ ਡਿਵੀਜ਼ਨਾਂ ਦੇ ਅਧੀਨ ਜਿੰਨੇ ਵੀ ਸਾਡੇ ਪਿੰਡਾਂ 'ਚ ਲੱਗੇ ਨੇ ਸਮਾਰਟ ਮੀਟਰ, ਉਹ ਸਾਰੇ ਜਮ੍ਹਾਂ ਕਰਵਾਏ ਜਾ ਰਹੇ ਨੇ।
ਇਹ ਕਿਹੜੇ ਮੀਟਰ ਹੈਗੇ ਨੇ?
ਇਹ ਸਮਾਰਟ ਮੀਟਰ ਹੈ ਜੀ। ਪਿਛਲੇ 2-3 ਸਾਲ ਤੋਂ ਡਿਪਾਰਟਮੈਂਟ ਵੱਲੋਂ ਜਿਹੜੇ ਮੀਟਰ ਚੱਲ ਰਹੇ ਨੇ, ਇਹਨਾਂ ਨੂੰ ਅਸੀਂ ਸਮਾਰਟ ਮੀਟਰਸ ਹੀ ਕਹਿੰਦੇ ਹਾਂ। ਇਹਨਾਂ ਦੀ ਮੰਗ ਇਹ ਹੈ ਕਿ ਜਿਹੜੇ ਪਹਿਲੇ ਪੁਰਾਣੇ ਮੀਟਰ ਚੱਲਦੇ ਸੀ ਚੱਕਰੀ ਵਾਲੇ, ਉਹ ਦੁਬਾਰਾ ਲਾਏ ਜਾਣ, ਬਟ ਉਹ ਮੀਟਰ ਆਲਰੇਡੀ ਪਿਛਲੇ 2-2.5 ਸਾਲ ਤੋਂ, 3 ਸਾਲ ਤੋਂ ਬੰਦ ਹੋ ਗਏ ਨੇ ਉਹ ਮੀਟਰ।
ਸਰ, ਇਹਨਾਂ ਦਾ ਬਿੱਲ ਦਾ ਕਿਸ ਤਰ੍ਹਾਂ ਕੀ ਹੋਏਗਾ?
ਬਿੱਲ ਦਾ ਬਿਲਿੰਗ ਇਹੀ ਹੁੰਦਾ ਜੀ, ਜਦੋਂ ਮੀਟਰ ਨਹੀਂ ਹੁੰਦਾ ਐਵਰੇਜ ਦਾ ਬਿੱਲ ਜਿਹੜਾ ਪਿਛਲੇ ਸਾਲ ਦੀ ਐਵਰੇਜ ਦੇ ਅਕੋਰਡਿੰਗ, ਉਹ ਕੰਪਿਊਟਰਾਈਜ਼ ਹੀ ਐਵਰੇਜ ਨਿਕਲਣੀ ਹੈ ਸਾਰੀ ਇਹਨਾਂ ਦੀ, ਕੋਈ ਮੈਨੂਅਲ ਐਵਰੇਜ ਨਹੀਂ ਨਿਕਲਣੀ। ਇਹਨਾਂ ਦੀ ਜੋ ਮੰਗ ਹੈ ਕਿ 300 ਯੂਨਿਟ ਦੇ ਹਿਸਾਬ ਨਾਲ ਸਾਨੂੰ ਐਵਰੇਜ ਦਾ ਪਾਈ ਜਾਵੇ, ਉਹ ਤਾਂ ਟੈਲੀਫੋਨ ਉਹ ਕੰਪਿਊਟਰਾਈਜ਼ ਹੀ ਹੋਣਾ ਸਾਰਾ ਕੁਝ। ਜੋ ਉਹਦੇ ਚ ਐਵਰੇਜ ਪਏਗੀ, ਬਿੱਲ ਉਹੀ ਪੇ ਕਰਨਾ ਪਏਗਾ।
ਕੀ ਨਾਮ ਸਰ ਆਪਣਾ?
ਮੇਰਾ ਮਨਦੀਪ ਸਿੰਘ ਹੈ ਜੀ, ਮਨਦੀਪ ਸਿੰਘ ਭੂਈ, SDO city sub.